ਥਾਣਾ ਨੂਰਮਹਿਲ ਦੇ ਪਿੰਡ ਬੁੰਡਾਲਾ ਮੰਜਕੀ ਵਿਖੇ ਇੱਕ 38 ਸਾਲਾਂ ਨੌਜਵਾਨ ਵੱਲੋਂ ਜ਼ਹਿਰੀਲੀ ਵਸਤੂ ਪੀ ਕੇ ਆਤਮ ਹੱਤਿਆ ਕੀਤੇ ਜਾਣ ਦੀ ਦੁਖਦਾਈ ਖਬਰ ਹੈ। ਮ੍ਰਿਤਕ ਦੀ ਪਛਾਣ ਬਲਵਿੰਦਰ ਸਿੰਘ ਉਰਫ ਬਿੱਲੂ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਪਿੰਡ ਪੁਆਦੜਾ ਤਹਿ ਫਿਲੌਰ ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ SHO Nurmahal Pankaj Kumar ਨੇ ਦੱਸਿਆ, ਮ੍ਰਿਤਕ ਬਲਵਿੰਦਰ ਸਿੰਘ ਪਿੰਡ ਬੁੰਡਾਲਾ ਮੰਜਕੀ ਥਾਣਾ ਨੂਰਮਹਿਲ ਵਿਖੇ ਵਿਆਹਿਆ ਹੋਇਆ ਸੀ। ਉਸ ਦੀ ਪਤਨੀ ਦਾ ਨਾਮ ਹਰਜੀਤ ਕੌਰ ਹੈ, ਜਿਨ੍ਹਾਂ ਦੇ ਵਿਆਹ ਨੂੰ 4 ਸਾਲ ਹੋ ਚੁੱਕੇ ਹਨ ਅਤੇ ਉਹਨਾਂ ਦੇ ਘਰ ਇੱਕ 1.5 ਸਾਲ ਦੀ ਬੱਚੀ ਵੀ ਹੈ। ਬਲਵਿੰਦਰ ਸਿੰਘ ਦੁਬਈ ਵਿਖੇ ਟਰਾਲਾ ਡਰਾਈਵਰ ਸੀ। ਉਸ ਦੇ ਸਹੁਰੇ ਦਾ ਨਾਮ ਲਹਿੰਬਰ ਸਿੰਘ ਹੈ, ਸਾਂਢੂ ਜਸਪ੍ਰੀਤ ਸਿੰਘ ਜੱਸਾ ਅਤੇ ਸਾਲੇਹਾਰ ਪਰਮਜੀਤ ਕੌਰ ਜੋਤੀ ਹੈ। ਮ੍ਰਿਤਕ ਬਲਵਿੰਦਰ ਸਿੰਘ ਨੇ ਆਪਣੇ ਸਾਂਢੂ ਨੂੰ ਰੁਪਏ ਉਧਾਰ ਦਿੱਤੇ ਹੋਏ ਸਨ, ਜਿਨ੍ਹਾਂ ਨੂੰ ਵਾਪਸ ਲੈਣ ਬਾਰੇ ਪਰਿਵਾਰ ਵਿੱਚ ਲੜਾਈ ਝਗੜਾ ਰਹਿੰਦਾ ਸੀ, ਜਿਸ ਦੀ ਪਰੇਸ਼ਾਨੀ ਦੇ ਕਾਰਨ ਉਸਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਈ। ਇਸ ਜਾਣਕਾਰੀ ਦਿੰਦੇ ਹੋਏ ਨਗਰ ਨਿਵਾਸੀ ਬੀਬੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਦਰਬਾਰ ਤਕੀਆ ਸ਼ਾਹ ਵਿਖੇ ਹਰ ਸਾਲ ਤੀਆਂ ਦਾ ਮੇਲਾ ਮਨਾਇਆ ਜਾਂਦਾ ਹੈ, ਜਿੱਥੇ ਬਲਵਿੰਦਰ ਸਿੰਘ ਬਿੱਲੂ ਦਾ ਸਹੁਰਾ ਪਰਿਵਾਰ ਚਾਹ ਪਾਣੀ ਦਾ ਲੰਗਰ ਚਲਾ ਰਹੇ ਸਨ, ਜਿੱਥੇ ਬਲਵਿੰਦਰ ਸਿੰਘ ਬਿੱਲੂ ਉਹਨਾਂ ਦੇ ਮਗਰ ਆ ਕੇ ਉਹਨਾਂ ਨੂੰ ਦੱਸਦਾ ਹੈ ਕਿ ਉਸ ਦੇ ਸਹੁਰਾ ਪਰਿਵਾਰ ਨੇ ਉਸ ਨਾਲ ਮਾਰਕੁੱਟ ਕੀਤੀ ਹੈ ਅਤੇ ਉਸਨੇ ਇਸੇ ਜਗ੍ਹਾ ਦੇ ਮੂਹਰੇ ਖੜ੍ਹ ਕੇ ਜ਼ਹਿਰੀਲੀ ਵਸਤੂ ਪੀਤੀ, ਜਿਸ ਨੂੰ ਰੋਕਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕਿਆ। ਉਸ ਦੇ ਸਹੁਰਾ ਪਰਿਵਾਰ ਨੇ ਉਸ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਅਤੇ ਜਦੋਂ ਦੂਜੇ ਪਾਸੇ ਮ੍ਰਿਤਕ ਦੇ ਭਰਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਬਿਆਨਾਂ ਦੇ ਆਧਾਰ ਉਸ ਦੇ ਸਹੁਰੇ, ਪਤਨੀ, ਸਾਂਢੂ ਅਤੇ ਸਾਲੇਹਾਰ ਤੇ ਪਰਚਾ ਦਰਜ ਕੀਤਾ ਗਿਆ ਹੈ। ਫਿਲਹਾਲ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ। ਨੂਰਮਹਿਲ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੇਰਾ ਨਾਮ ਮਨਿੰਦਰ ਸਿੰਘ ਆ ਅਤੇ ਉਹ ਮੇਰਾ ਵੱਡਾ ਬ੍ਰਦਰ ਸੀਗਾ ਜਿੱਦਾਂ, ਅਤੇ ਉਹਨਾਂ ਦਾ ਕੋਈ ਲੜਾਈ ਝਗੜਾ ਸੀਗਾ ਅਤੇ ਪੈਸਿਆਂ ਦਾ ਲੈਣ ਦੇਣ ਸੀਗਾ ਅਤੇ ਉਹਦੀ ਵਾਈਫ ਅਤੇ ਉਹਦਾ ਵਾਈਫ ਉਹਦੀ ਦਾ ਫਾਦਰ ਅਤੇ ਸਿਸਟਰ ਅਤੇ ਸਿਸਟਰ ਦਾ ਹਸਬੈਂਡ ਸੀਗਾ। ਇਹਨਾਂ ਨੇ ਰਲ ਕੇ ਕੁੱਟਮਾਰ ਵੀ ਕੀਤੀ ਉਹਦੇ ਨਾਲ ਅਤੇ ਫਿਰ ਉੱਥੇ ਚੰਗਾ ਬੇਇੱਜ਼ਤੀ ਬੂਜ਼ਤੀ ਕੀਤੀ ਅਤੇ ਜਿਹਦਾ ਉਹ ਨਮੋਸ਼ੀ ਕਾਰਨ ਉਹਨੇ ਦਵਾਈ ਦੇ ਖਾ ਲਈ ਆ।
ਕਿੰਨੀ ਕੁ ਉਮਰ ਸੀਗੀ ਜੀ ਉਹਨਾਂ ਦੀ? ਕਿੱਥੇ ਦੇ ਰਹਿਣ ਵਾਲੇ ਸੀ?
ਸਾਡਾ ਪਿੰਡ ਪਾਲੜਾ ਹੈ ਅਤੇ 35 ਕੁ ਸਾਲ ਉਹਦੀ ਉਮਰ ਸੀਗੀ ਜਿੱਦਾਂ।
ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ ਜੀ ਉਹਨਾਂ ਦੇ?
ਵਿਆਹ ਨੂੰ ਚੌਥਾ ਸਾਲ ਜਦੋਂ ਚੱਲਦਾ, 4 ਕੁ ਸਾਲ ਹੋ ਗਏ।
ਕਿੰਨੇ ਬੱਚੇ ਸੀਗੇ ਜੀ ਉਹਨਾਂ ਦੇ?
ਇੱਕ ਗੁੜੀਆ ਆ 2.5 ਕੁ ਸਾਲ ਦੀ।
ਤੇ ਕੀ ਲੜਾਈ ਝਗੜਾ ਉਹਨਾਂ ਦਾ ਹੋਇਆ ਸੀ? ਕਿਹਦੇ ਨਾਲ ਲੜਾਈ ਝਗੜਾ ਹੋਇਆ ਸੀਗਾ ਜੀ ਉਹਨਾਂ ਦਾ?
ਹਸਬੈਂਡ ਵਾਈਫ ਦਾ ਹੋਇਆ ਸੀਗਾ ਅਤੇ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ ਅਤੇ ਪੈਸੇ ਉਹਦੇ ਸਾਂਢੂ ਨੇ ਜਿੱਦਾਂ ਵੀ ਲਏ ਸੀਗੇ ਅਤੇ ਸਾਲੀ ਨੇ ਵੀ ਲਏ ਸੀਗੇ ਅਤੇ ਉਹ ਲੈਣ ਦੇਣ ਦੇ ਚੱਕਰ 'ਚ ਲੜਾਈ ਝਗੜਾ ਵੱਧਦਾ ਰਹਿੰਦਾ ਹੈਗਾ।
ਤੇ ਜਿਹੜੀ FIR ਵਗੈਰਾ ਕਰਾਈ ਹੈ ਜੀ?
ਹਾਂਜੀ, ਕਰਾਈ।
ਕਿਹਨਾਂ ਦੇ ਬਿਆਨਾਂ ਤੇ FIR ਹੋਈ ਹੈ ਜੀ?
ਮੇਰੇ ਬਿਆਨ 'ਤੇ।
ਬਲਵਿੰਦਰ ਸਿੰਘ ਨਾਂ ਦਾ, ਬਲਵਿੰਦਰ ਸਿੰਘ son of Shingara Singh ਵਾਸੀ ਪੁਆਲ ਦੇ ਪਿੰਡ ਦਾ ਰਹਿਣ ਵਾਲਾ ਸੀ, ਜਿਹੜਾ ਕਿ ਬਡਾਲੇ ਪਿੰਡ ਗਿਆ ਸੀ।
ਉਹਦਾ ਆਪਣੀ ਵਾਈਫ ਹਰਜੀਤ ਕੌਰ ਤੇ ਉਹਦਾ ਇੱਕ ਸਾਂਢੂ ਹੈਗਾ ਜਸਪ੍ਰੀਤ ਸਿੰਘ ਜੱਸਾ ਤੇ ਉਹਦੀ ਇੱਕ ਸਾਲੇ ਹੈ ਪਰਮਜੀਤ ਕੌਰ ਅਲੀਸ ਜੋਤੀ ਤੇ ਉਹਦੀ ਜਿਹੜਾ ਸਹੁਰਾ ਸਾਹਿਬ ਹੈਗਾ, ਉਹਦਾ ਨਾਮ ਹੈਗਾ ਲੈਂਬਰ ਸਿੰਘ, ਉਹਨਾਂ ਨਾਲ ਕੋਈ ਉਹਦਾ ਆਪਣਾ ਫੈਮਿਲੀ ਮੈਟਰ ਚੱਲਦਾ ਸੀ। ਵਿਆਹ ਤੋਂ ਬਾਅਦ ਉਹਨਾਂ ਦਾ ਆਪਣੀ ਕੋਈ ਘਰੇਲੂ ਪਰੇਸ਼ਾਨੀ, ਲੜਾਈ ਝਗੜਾ ਰਹਿੰਦਾ ਸੀ। ਉਸ ਕਰਕੇ ਕੁਝ ਪੈਸੇ ਬਲਵਿੰਦਰ ਸਿੰਘ ਨੇ ਆਪਣੇ ਸਹੁਰਿਆਂ ਨੂੰ ਜਿਹੜੇ ਆ, ਆਪਣੇ ਸਾਂਢੂ ਨੂੰ ਪੈਸੇ ਦਿੱਤੇ ਸੀ ਤੇ ਉਹ ਆਪਣੇ ਪੈਸੇ ਉਹਨਾਂ ਕੋਲ ਵਾਪਸ ਮੰਗਦਾ ਸੀ। ਪੈਸੇ ਨਾ ਦੇਣ ਕਰਕੇ ਉਹਨਾਂ ਦਾ ਕੱਲ੍ਹ ਇਸ ਸੰਬੰਧੀ ਕੱਲ੍ਹ ਕਿਤੇ ਝਗੜਾ ਹੋਇਆ ਬੰਡਾਲੇ ਪਿੰਡ। ਉਸ ਤੋਂ ਦੁਖੀ ਹੋ ਕੇ ਇਹਨੇ ਜਿਹੜੀ ਆ, ਦੁਖੀ ਹੋ ਕੇ ਉਹਨਾਂ ਨੇ ਜਿਹੜੀ ਕੋਈ ਨਸ਼ੀਲੀ ਜਿਹੜੀ ਆ, ਕੋਈ ਨਸ਼ੇ ਦੀ ਚੀਜ਼ ਖਾ ਕੇ ਉਹਨੇ ਆਪਣੀ ਜਿਹੜੀ ਆ ਆਤਮ ਹੱਤਿਆ ਜਿਹੜੀ ਉਹਨੇ ਕਰ ਲਈ।
ਕਿੰਨਾ ਟਾਈਮ ਹੋ ਗਿਆ ਜੀ ਵਿਆਹ ਨੂੰ ਜੀ ਇਹਨਾਂ ਦੇ?
ਵਿਆਹ ਨੂੰ ਕਰੀਬ 4 ਸਾਲ ਹੋ ਚੁੱਕੇ ਨੇ ਵਿਆਹ ਨੂੰ।
ਕਿੰਨੇ ਬੱਚੇ ਆ ਜੀ ਇਹਨਾਂ ਦੇ?
ਬੱਚਾ ਉਹਦਾ ਇੱਕ ਬੱਚਾ ਜੀ, ਉਹਦੀ ਬੇਟੀ ਹੈ ਹੈਗੀ 2.5 ਸਾਲ ਦੀ ਜੀ।
FIR ਕਿਹਦੇ ਬਿਆਨਾਂ ਤੇ ਹੋਈ ਹੈ ਜੀ?
FIR ਉਹਦੇ ਬ੍ਰਦਰ ਦੇ ਬਿਆਨ ਤੇ ਹੋਈ ਹੈ, ਬਲਿੰਦਰ ਸਿੰਘ ਬ੍ਰਦਰ ਮਨਿੰਦਰ ਸਿੰਘ ਹੈ, ਉਹਦੇ ਬਿਆਨ ਤੇ FIR ਦਰਜ ਕੀਤੀ ਗਈ ਹੈ।
ਤੇ FIR ਵਿੱਚ ਕਿਹਦਾ ਕਿਹਦਾ ਨਾਮ ਦਰਜ ਕੀਤਾ ਗਿਆ?
FIR 'ਚ ਨਾਂ ਹੈਗਾ ਜੀ ਉਹਦਾ, ਜਿਹੜੀ ਉਹਦੀ ਵਾਈਫ ਆ, ਉਹਦੇ ਸਹੁਰਾ ਸਾਹਿਬ ਆ ਤੇ ਉਹਦਾ ਜਿਹੜਾ ਸਾਂਢੂ ਤੇ ਉਹਦੀ ਜਿਹੜੀ ਆ ਸਾਲੇ ਆ।
ਤੇ ਅਰੈਸਟ ਇਹਦੇ ਵਿੱਚ ਕਿਹਦੀ ਕਿਹਦੀ ਪੈ ਚੁੱਕੀ ਹੈ?
ਹਾਲੇ ਕੋਈ ਅਰੈਸਟ ਨਹੀਂ ਕੀਤੀ, ਤਫਤੀਸ਼ ਜਾਰੀ, ਜਦੋਂ ਵੀ ਛੇਤੀ ਤੋਂ ਛੇਤੀ ਦੋਸ਼ੀਆਂ ਨੂੰ ਇਹਨਾਂ ਗ੍ਰਿਫਤਾਰ ਕੀਤਾ ਜਾਊਗਾ।